ਆਮ ਆਦਮੀ ਪਾਰਟੀ ਨੇ ਆਪਣੇ ਆਖਰੀ ਪੱਤੇ ਵੀ ਦਿਖਾ ਦਿੱਤੇ ਨੇ ਤੇ ਉਹਨਾਂ ਦੇ ਵਿੱਚ ਚਾਰ ਉਮੀਦਵਾਰਾਂ ਦੇ ਨਾਮ ਸਾਹਮਣੇ ਲਿਆ ਕੇ ਰੱਖੇ ਗਏ ਨੇ। ਜਲੰਧਰ ਸੀਟ ਦੀ ਵਿਸ਼ੇਸ਼ ਤੌਰ ਦੇ ਉੱਤੇ ਗੱਲ ਕਰਨੀ ਚਾਹੁੰਦੇ ਆ, ਕਿਉਂਕਿ ਜਲੰਧਰ ਸੀਟ ਫਿਲਹਾਲ ਇਹੋ ਜਿਹੀ ਸੀਟ ਬਣੀ ਹੋਈ ਹੈ ਜਿਹਦੇ ਤੇ ਅਜੇ ਤੱਕ ਜਿਹੜੇ ਉਮੀਦਵਾਰ ਐਲਾਨੇ ਗਏ ਨੇ, ਜਾਂ ਤਾਂ ਉਹ ਬਾਹਰੋਂ ਲਿਆਂਦੇ ਗਏ ਨੇ ਜਾਂ ਫਿਰ ਇੱਧਰਲੀ ਪਾਰਟੀ ਚੋਂ ਉੱਧਰਲੀ ਪਾਰਟੀ 'ਚ ਜਾ ਕੇ ਤੇ ਉਮੀਦਵਾਰ ਐਲਾਨ ਦਿੱਤੇ ਗਏ ਨੇ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਪਵਨ ਕੁਮਾਰ ਟੀਨੂ ਨੂੰ ਸੀਟ ਦਿੱਤੀ ਗਈ ਹੈ। ਉਹੀ ਪਵਨ ਕੁਮਾਰ ਟੀਨੂ ਜਿਹੜੇ ਅਜੇ ਹਫ਼ਤੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਗੁਣਗਾਨ ਕਰ ਰਹੇ ਸੀ, ਫਿਰ ਅਚਾਨਕ ਚੰਡੀਗੜ੍ਹ ਚਲੇ ਗਏ। ਚੰਡੀਗੜ੍ਹ ਜਾ ਕੇ ਅਚਾਨਕ ਪਰਿਵਰਤਨ ਹੋ ਗਿਆ। CM ਭਗਵੰਤ ਮਾਨ ਨਾਲ ਰਲ ਕੇ ਫੋਟੋ ਪਾ ਲਈ, ਉਹਨਾਂ ਦੇ ਗਲ 'ਚ ਬਾਹਾਂ ਪਾ ਗਈਆਂ ਤੇ CM ਭਗਵੰਤ ਮਾਨ ਨੇ ਗਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਹਾਰ ਪਾ ਛੱਡਿਆ। ਖੈਰ, ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ 'ਚ ਤਾਂ ਸ਼ਾਮਲ ਹੋ ਗਏ, ਪਰ ਨਾਲ ਦੀ ਨਾਲ ਉਹਨਾਂ ਨੂੰ ਉਮੀਦਵਾਰ ਵੀ ਐਲਾਨ ਦਿੱਤਾ ਗਿਆ, ਜਿਸ ਦੇ ਨਾਲ ਪਵਨ ਕੁਮਾਰ ਟੀਨੂ ਦੇ ਸਮਰਥਕਾਂ ਦੇ ਵਿੱਚ ਖਾਸਾ ਰੋਸ ਹੈ। ਗੱਲ ਕਰੀਏ ਪਵਨ ਕੁਮਾਰ ਟੀਨੂ ਦੇ ਹਲਕੇ ਦੀ ਤਾਂ ਪਵਨ ਕੁਮਾਰ ਟੀਨੂ ਆਦਮਪੁਰ ਹਲਕੇ ਨਾਲ ਤਾਲੁਕ ਰੱਖਦੇ ਨੇ। ਵਿਧਾਨ ਸਭਾ ਚੋਣਾਂ ਦੇ ਵਿੱਚ ਆਦਮਪੁਰ ਹਲਕੇ ਤੋਂ ਚੋਣ ਲੜਦੇ ਰਹੇ ਨੇ। ਪਹਿਲਾਂ ਪਹਿਲਾਂ ਜਿੱਤੇ ਵੀ ਨੇ, ਪਰ ਬਾਅਦ ਵਿੱਚ ਆਉਂਦਿਆਂ ਆਉਂਦਿਆਂ ਉਹਨਾਂ ਦਾ ਜਿਹੜਾ ਪ੍ਰੋਗਰਾਮ ਸੀਗਾ ਉਹ ਨਿਬੜਨ ਲੱਗ ਗਿਆ, ਇਹ ਸਾਫ਼ ਪ੍ਰਤੀਤ ਹੋਣ ਲੱਗ ਗਿਆ ਸੀ। ਪਰ ਤਾਂ ਵੀ ਪਵਨ ਕੁਮਾਰ ਟੀਨੂ ਨੂੰ ਜਿਤਾਉਣ ਵਾਲਾ ਆਦਮਪੁਰ ਹਲਕਾ ਜਿਹੜਾ ਆ, ਉਹ ਕਿਹਾ ਜਾ ਰਿਹਾ ਕਿ ਉਹ ਪਵਨ ਕੁਮਾਰ ਟੀਨੂ ਦੇ ਇਸ ਫੈਸਲੇ ਤੋਂ ਨਾਖੁਸ਼ ਹੈ। ਬਹੁਤ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਇਹੋ ਜਿਹੇ ਲੀਡਰ ਨੇ ਜਿਹੜੇ ਪਵਨ ਕੁਮਾਰ ਟੀਨੂ ਦੀ ਵਿਰੋਧਤਾ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਸਿਰਫ ਲਾਲਚ ਦੇ ਮਾਰੇ ਨੇ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਤੇ ਆਮ ਆਦਮੀ ਪਾਰਟੀ ਦੇ ਹੱਥ ਫੜ ਲਏ ਨੇ ਔਰ ਇਹੋ ਇਹੋ ਜਿਹੇ ਇਲਜ਼ਾਮ ਪਵਨ ਕੁਮਾਰ ਟੀਨੂ ਦੇ ਉੱਤੇ ਲਗਾਏ ਗਏ ਨੇ। ਖੈਰ, ਜਦੋਂ ਆਪਾਂ ਪਵਨ ਕੁਮਾਰ ਟੀਨੂ ਦੀ ਗੱਲ ਸੁਣਦੇ ਹਾਂ, ਜਦੋਂ ਗੁਰਦੁਆਰਾ ਸਾਹਿਬ ਦੇ ਬਾਹਰ ਜਾ ਕੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਗਈ, ਉਦੋਂ ਉਹ ਵੀ ਕਹਿੰਦੇ ਨੇ ਕਿ ਪਾਰਟੀ ਦੇ ਹਾਲਾਤ ਕੁਝ ਚੰਗੇ ਨਹੀਂ ਹੈ, ਪਾਰਟੀ ਇਸ ਵੇਲੇ ਚੰਗੇ ਹਾਲਾਤਾਂ ਚੋਂ ਨਹੀਂ ਲੰਘ ਰਹੀ, ਜਿਸ ਕਰਕੇ ਉਹ ਸੋਚਦੇ ਨੇ ਕਿ ਹੁਣ ਪਰਿਵਰਤਨ ਹੋਣਾ ਜ਼ਰੂਰੀ ਹੈ। ਪਰ ਵੱਡਾ ਸਵਾਲ ਇਹ ਹੈ ਕਿ ਜੇ ਪਾਰਟੀ ਦੇ ਹਾਲਾਤ ਠੀਕ ਨਹੀਂ ਤਾਂ ਕੀ ਇੱਕ ਲੀਡਰ ਨੂੰ ਆਪਣੀ ਮਾਂ ਪਾਰਟੀ ਛੱਡ ਦੇਣੀ ਚਾਹੀਦੀ ਹੈ, ਆਪਣੀ ਪਾਰਟੀ ਨੂੰ ਇਕੱਲਿਆਂ ਛੱਡ ਦੇਣਾ ਚਾਹੀਦਾ ਆ? ਪਵਨ ਕੁਮਾਰ ਟੀਨੂ ਦੇ ਉਸ ਬਿਆਨ ਉੱਤੇ ਵੀ ਸਵਾਲ ਉੱਠੇ ਸੀ ਔਰ ਹੁਣ ਜਦੋਂ ਉਮੀਦਵਾਰ ਐਲਾਨ ਦਿੱਤੇ ਗਏ ਨੇ, ਹੁਣ ਦੁੱਗਣੇ ਸਵਾਲ ਖੜੇ ਕੀਤੇ ਜਾ ਰਹੇ ਨੇ। ਪਵਨ ਕੁਮਾਰ ਟੀਨੂ ਸਵਾਲਾਂ ਦੇ ਘੇਰ 'ਚ ਘਿਰਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਪਵਨ ਕੁਮਾਰ ਟੀਨੂ ਆਦਮਪੁਰ ਹਲਕੇ ਨਾਲ ਤਾਲੁਕ ਰੱਖਦੇ ਨੇ ਔਰ ਹਾਲ ਹੀ ਦੇ ਵਿੱਚ ਆਦਮਪੁਰ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਨੇ ਰਲ ਕੇ ਪਵਨ ਕੁਮਾਰ ਟੀਨੂ ਦੀ ਵਿਰੋਧਤਾ ਕੀਤੀ ਹੈ। ਨਾ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ, ਸਗੋਂ ਕਾਂਗਰਸ ਲੀਡਰ ਵੀ ਵਿਰੋਧਤਾ ਕਰਦੇ ਪਏ ਨੇ। ਸੁਖਵਿੰਦਰ ਕੋਟਲੀ ਜਿਹੜੇ ਨੇ ਉਹ ਆਪ ਪਵਨ ਕੁਮਾਰ ਟੀਨੂ ਦੇ ਕਰੀਬੀ ਸਾਥੀ ਦੱਸੇ ਜਾਂਦੇ ਰਹੇ ਨੇ, ਇੱਕ ਸਮੇਂ ਦੇ ਉੱਤੇ ਇਕੱਠਿਆਂ BSP ਦੇ ਵਿੱਚ ਰਹੇ ਨੇ, ਪਰ ਹੁਣ ਦੋਵੇਂ ਜਾਣੇ ਆਪੋ ਆਪਣੇ ਰਾਹ ਤੇ ਪਏ ਹੋਏ ਨੇ। ਕੋਟਲੀ ਸਾਹਿਬ ਜਿਹੜੇ ਨੇ ਉਹ ਕਾਂਗਰਸ ਦੇ ਵੱਲੋਂ ਆਦਮਪੁਰ ਦੇ ਵਿਧਾਇਕ ਨੇ ਔਰ ਦੂਜੇ ਪਾਸੇ ਪਵਨ ਕੁਮਾਰ ਟੀਨੂ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ 'ਚ ਸੀਗੇ ਤੇ ਹੁਣ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ ਨੇ।
ਕੋਟਲੀ ਸਾਹਿਬ ਨੇ ਵੀ, ਵਿਧਾਇਕ ਕੋਟਲੀ ਨੇ ਵੀ ਪਵਨ ਕੁਮਾਰ ਟੀਨੂ ਦੇ ਉੱਤੇ ਸਿੱਧੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਕਈਆਂ ਨੂੰ ਸ਼ੌਂਕ ਹੈ ਇੱਧਰੋਂ ਉੱਧਰ ਜਾਣ ਦਾ, ਯਾਨੀ ਕਿ ਸਿੱਧੇ ਇਲਜ਼ਾਮ ਜਿਹੜੇ ਨੇ ਲੱਗ ਰਹੇ ਨੇ ਪਾਰਟੀ ਛੱਡਣ ਦੇ, ਪਾਰਟੀ ਨੂੰ ਧੋਖਾ ਦੇਣ ਦੇ। ਇੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਹਿੰਦੇ ਸੁਣਾਈ ਦਿੱਤੇ ਨੇ ਕਿ ਉਹਨਾਂ ਨੇ, ਯਾਨੀ ਕਿ ਪਵਨ ਕੁਮਾਰ ਟੀਨੂ ਨੇ ਪਾਰਟੀ ਨੂੰ ਧੋਖਾ ਦਿੱਤਾ ਆ, ਪਾਰਟੀ ਦੇ ਨਾਲ ਧਰੋਹ ਕੀਤਾ ਆ। ਇਹੋ ਜਿਹੀ ਕੰਡੀਸ਼ਨ ਦੇ ਵਿੱਚ ਜਦੋਂ ਪਾਰਟੀ ਡੁੱਬਣ ਵਾਲੀ ਸੀ, ਉਦੋਂ ਪਾਰਟੀ ਨੂੰ ਛੱਡ ਕੇ ਤੇ ਪਵਨ ਕੁਮਾਰ ਟੀਨੂ ਆਪਣਾ ਰਾਹ ਨਾਪਦੇ ਨਜ਼ਰ ਆਏ ਨੇ। ਦਰਅਸਲ ਗੱਲ ਉਹੀ ਹੋਈ ਹੈ ਜੋ ਸੁਸ਼ੀਲ ਕੁਮਾਰ ਰਿੰਕੂ ਨੇ ਕੀਤੀ ਸੀ। ਕਿਹਾ ਜਾ ਰਿਹਾ ਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਵੀ ਉਮੀਦਵਾਰ ਐਲਾਨ ਦਿੱਤਾ ਗਿਆ ਸੀ ਤੇ ਉਹ ਪਾਰਟੀ ਛੱਡ ਕੇ ਚਲੇ ਗਏ, ਔਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਇਹ ਦਾਅਵਾ ਕਰ ਰਹੇ ਨੇ ਕਿ ਉਮੀਦਵਾਰ ਪਵਨ ਕੁਮਾਰ ਟੀਨੂ ਨੂੰ ਹੀ ਐਲਾਨਣਾ ਸੀ, ਪਰ ਤਾਂ ਵੀ ਪਵਨ ਕੁਮਾਰ ਟੀਨੂ ਇਸ ਚੀਜ਼ ਦੇ, ਇਸ ਦਾਅਵੇ ਦੇ ਹੁੰਦਿਆਂ ਸੁੰਦਿਆਂ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾ ਵੜੇ। ਖੈਰ, ਹੁਣ ਵੱਡਾ ਸਵਾਲ ਇਹ ਖੜਦਾ ਹੈ ਕਿ ਆਮ ਆਦਮੀ ਪਾਰਟੀ ਨੇ ਪਵਨ ਕੁਮਾਰ ਟੀਨੂ ਨੂੰ ਹੀ ਕਿਉਂ ਖੜਿਆ ਕੀਤਾ, ਕਿਉਂ ਉਮੀਦਵਾਰ ਐਲਾਨਿਆ, ਕਿਉਂ ਕੋਈ ਹੋਰ ਉਮੀਦਵਾਰ ਨਹੀਂ ਐਲਾਨਿਆ ਗਿਆ? ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਪਹਿਲਾਂ ਜਿਵੇਂ ਸੁਸ਼ੀਲ ਕੁਮਾਰ ਰਿੰਕੂ ਨੂੰ ਉਮੀਦਵਾਰ ਐਲਾਨਿਆ ਸੀ, ਸੁਸ਼ੀਲ ਕੁਮਾਰ ਰਿੰਕੂ ਐਨ ਮੌਕੇ ਤੇ ਆ ਕੇ ਬਾਗੀ ਹੋ ਗਏ, ਜਿਸ ਵਾਸਤੇ ਆਮ ਆਦਮੀ ਪਾਰਟੀ ਦੇ ਲਈ ਇਹ ਜ਼ਰੂਰੀ ਹੋ ਗਿਆ ਕਿ ਇਸ ਜਲੰਧਰ ਦੀ ਸੀਟ ਤੋਂ ਕਿਸੇ ਹੋਰ ਨੂੰ ਉਮੀਦਵਾਰ ਐਲਾਨਿਆ ਜਾਵੇ। ਪਹਿਲਾਂ ਪਹਿਲਾਂ ਤਾਂ ਕੈਬਨਿਟ ਮਿਨਿਸਟਰ ਬਲਕਾਰ ਸਿੰਘ ਦਾ ਨਾਮ ਵੀ ਸਾਹਮਣੇ ਆਉਣ ਲੱਗਿਆ ਸੀ, ਕਦੇ ਰਮਨ ਅਰੋੜਾ ਦਾ ਨਾਮ ਸਾਹਮਣੇ ਆ ਰਿਹਾ ਸੀ, ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਜਲੰਧਰ ਤੋਂ ਨੇ, ਪਰ ਅਚਾਨਕ ਯੂ ਟਰਨ ਲੈ ਲਿਆ ਗਿਆ ਔਰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਲੀਡਰ ਤੋੜ ਕੇ ਤੇ ਆਪਣੇ ਵੱਲ ਲਿਆ ਕੇ ਉਸ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਇੱਥੇ ਗੱਲ ਕਰੀਏ ਕਿ ਹਾਲਾਤ ਉਹੀ ਨੇ ਜਿਸ ਤਰ੍ਹਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਲਿਆਂਦਾ ਗਿਆ ਸੀ, ਜ਼ਿਮਨੀ ਚੋਣ ਦੇ ਵਿੱਚ ਲਿਆ ਕੇ ਉਮੀਦਵਾਰ ਐਲਾਨ ਦਿੱਤਾ ਗਿਆ ਸੀ, ਉਵੇਂ ਹੀ ਜਦੋਂ ਹੁਣ ਚੋਣਾਂ ਨਜ਼ਦੀਕ ਨੇ ਔਰ ਐਨ ਸਿਰ ਤੇ ਨੇ, ਉਸੇ ਵੇਲੇ ਪਵਨ ਕੁਮਾਰ ਟੀਨੂ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਤੋੜ ਕੇ ਲਿਆਂਦਾ ਔਰ ਇੱਧਰ ਲਿਆ ਕੇ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਯਾਨੀ ਕਿ ਹੁਣ ਲੋਕ ਸਭਾ ਚੋਣਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਵੱਲੋਂ ਜਲੰਧਰ ਤੋਂ, ਉਹ ਪਵਨ ਕੁਮਾਰ ਟੀਨੂ ਲੜਨ ਜਾ ਰਹੇ ਨੇ। ਪਰ ਗੱਲ ਇੱਥੇ ਹੀ ਖੜਦੀ ਹੈ ਕਿ ਜਿਹੜਾ ਲੀਡਰ ਆਪਣੀ ਪਾਰਟੀ ਦਾ ਨਹੀਂ ਬਣ ਸਕਿਆ, ਜਿਸ ਪਾਰਟੀ ਦੇ ਵਿੱਚ ਇੰਨੀ ਦੇਰ ਰਿਹਾ, ਜਿਸ ਪਾਰਟੀ ਦੇ ਵੱਲੋਂ CM Bhagwant Mann Aam Aadmi party ਦੇ ਲੀਡਰਾਂ ਦੇ ਖਿਲਾਫ ਗੱਲਬਾਤ ਕੀਤੀ, ਇੱਥੋਂ ਤੱਕ ਗੱਲਾਂ ਕਹੀਆਂ ਗਈਆਂ ਕਿ CM Bhagwant ਮਾਨ ਤਾਂ ਅਰਵਿੰਦ ਕੇਜਰੀਵਾਲ ਦੇ ਡਰਾਈਵਰ ਬਣੇ ਪਏ ਨੇ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਉੱਤੇ ਸਵਾਲ ਚੁੱਕੇ ਗਏ, ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਦੇ ਉੱਤੇ ਸਵਾਲ ਚੁੱਕੇ ਗਏ, ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਸਿੱਧਾ ਨਿਸ਼ਾਨਾ ਬਣਾਇਆ ਗਿਆ। ਅੱਜ ਉਹੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਜਿਹੜੀਆਂ ਨੇ ਉਹ ਸਹੀ ਹੋ ਗਈਆਂ। ਨਾਲ ਦੀ ਨਾਲ ਹੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਗਲ ਦੇ ਵਿੱਚ ਹਾਰ ਪੈ ਗਏ, ਉਹਨਾਂ ਦੇ ਗਲ ਦੇ ਵਿੱਚ ਬਾਹਾਂ ਪੈ ਗਈਆਂ। ਪਵਨ ਕੁਮਾਰ ਟੀਨੂ ਦੀ ਵਿਚਾਰਧਾਰਾ ਦੇ ਉੱਤੇ ਸਵਾਲ ਖੜਦੇ ਪਏ ਨੇ ਕਿ ਕਿੱਥੇ ਖੜਦੀ ਆ ਉਹ ਵਿਚਾਰਧਾਰਾ, ਜਿਹੜੀ ਵਿਚਾਰਧਾਰਾ ਪਹਿਲਾਂ ਆਮ ਆਦਮੀ ਪਾਰਟੀ ਦੀ ਖਿਲਾਫਤ ਕਰ ਰਹੀ ਸੀ। ਯਾਨੀ ਕਿ ਕੀ ਹੁਣ ਪੱਤਰਕਾਰ ਹਮੀਰ ਸਿੰਘ ਦੀ ਉਹ ਗੱਲ ਮੰਨ ਲਈ ਜਾਵੇ ਕਿ ਸਿਆਸਤ ਫਲੈਟ ਹੋ ਚੁੱਕੀ ਹੈ? ਸਿਆਸਤ ਇਸ ਵੇਲੇ ਕਹਿੰਦੇ ਫਲੈਟ ਹੋ ਗਈ ਹੈ, ਪੱਤਰਕਾਰ ਹਮੀਰ ਸਿੰਘ ਕਹਿੰਦੇ ਨੇ। ਔਰ ਇਸ ਬਿਆਨ ਤੋਂ ਸ਼ਾਇਦ ਇਹੀ ਦਾਅਵਾ ਹੈ ਕਿ ਹੁਣ ਕਿਸੇ ਨੂੰ ਪਾਰਟੀ ਦੇ ਨਾਲ, ਵਿਚਾਰਧਾਰਾ ਦੇ ਨਾਲ ਕੋਈ ਮਤਲਬ ਨਹੀਂ ਰਹਿ ਗਿਆ, ਸਗੋਂ ਹਰ ਕੋਈ ਸਿਰਫ ਆਪਣੀ ਸੀਟ ਦੇ ਬਾਰੇ ਸੋਚ ਰਿਹਾ ਔਰ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਪਾਰਟੀ ਨੂੰ ਜਿਤਾਉਣ ਵਾਸਤੇ ਕਿਸੇ ਨੂੰ ਵੀ ਇਧਰੋਂ ਉਧਰੋਂ ਚੱਕਣ ਲਈ ਤਿਆਰ ਹੈਗੀ ਹੈ। ਆਮ ਆਦਮੀ ਪਾਰਟੀ ਦੇ ਮੁਤਾਲਕ ਜਦੋਂ ਗੱਲ ਹੋ ਰਹੀ ਹੈ, ਜਦੋਂ ਚਿੰਤਕ ਗੱਲ ਕਰ ਰਹੇ ਨੇ ਤਾਂ ਉਹੀ ਗੱਲ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਜਿੰਨੀ ਦੇਰ ਸੀ, ਚਲੋ ਜ਼ਿਮਨੀ ਚੋਣ ਦੇ ਵਿੱਚ ਮੰਨਿਆ ਜਾ ਰਿਹਾ ਸੀ ਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਲਿਆ ਕੇ ਤੇ ਜਿਤਾ ਦਿੱਤਾ ਗਿਆ, ਪਰ ਇਨ ਮੀਨ ਟਾਈਮ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਆਮ ਆਦਮੀ ਪਾਰਟੀ ਨੂੰ ਆਪਣਾ ਇੱਕ ਲੀਡਰ ਬਣਾਉਣਾ ਚਾਹੀਦਾ ਸੀ, ਖੜਾ ਕਰਨਾ ਚਾਹੀਦਾ ਸੀ, ਜਿਹੜਾ ਲੀਡਰ ਜਲੰਧਰ ਨਾਲ ਤਾਲੁਕ ਰੱਖਦਾ, ਜਿਹੜਾ ਲੀਡਰ ਜਲੰਧਰ ਦੇ ਲੋਕਾਂ ਦੀ ਹਮਾਇਤ ਕਰਦਾ, ਜਿਹੜਾ ਲੀਡਰ ਜਲੰਧਰ ਦੇ ਲੋਕਾਂ ਦਾ ਹਰਮਨ ਪਿਆਰਾ ਹੁੰਦਾ। ਸਗੋਂ ਲੋਕਾਂ ਨੇ ਆਪਣੇ ਮਨਪਸੰਦ ਲੀਡਰ ਨੂੰ ਵੋਟ ਪਾਉਣੀ ਸੀ, ਨਾ ਕਿ ਉਸ ਨੂੰ ਜਿਹਨੂੰ ਪਾਰਟੀ ਨੇ ਚੁਣਿਆ ਹੋਵੇ, ਜਿਹਨੂੰ ਪਾਰਟੀ ਨੇ ਇੱਧਰੋਂ ਉੱਧਰੋਂ ਲੈ ਕੇ ਆਂਦਾ ਹੋਵੇ। ਭਾਵੇਂ ਕਿ ਹੁਣ ਸਾਰੇ ਪੰਜਾਬ ਦੇ ਵਿੱਚ ਕੀ ਸਾਰੇ ਦੇਸ਼ ਦੇ ਵਿੱਚ ਹੀ ਆਹੀ ਹਾਲਾਤ ਨੇ, ਇੱਧਰੋਂ ਉੱਧਰੋਂ ਤੋੜ ਕੇ ਬੰਦੇ ਲਿਆਏ ਜਾ ਰਹੇ ਨੇ ਤੇ ਲੋਕਾਂ ਤੇ ਥੋਪੇ ਜਾ ਰਹੇ ਨੇ। ਪਰ ਆਮ ਆਦਮੀ ਪਾਰਟੀ ਨੂੰ ਆਪਣੀ ਗੁਣਵੱਤਾ ਵਾਸਤੇ, ਆਪਣੇ ਆਪ ਨੂੰ ਸਟਰੋਂਗ ਕਰਨ ਵਾਸਤੇ ਇਹ ਚਾਹੀਦਾ ਸੀਗਾ ਕਿ ਇੱਕ ਇਹੋ ਜਿਹਾ ਲੀਡਰ ਜਲੰਧਰ ਤੋਂ ਤਿਆਰ ਕੀਤਾ ਜਾਂਦਾ, ਜਲੰਧਰ ਤੋਂ ਕੀ ਹਰ ਹਲਕੇ ਤੋਂ ਤਿਆਰ ਕੀਤਾ ਜਾਂਦਾ, ਜਿਹੜਾ ਲੀਡਰ ਉਸ ਹਲਕੇ ਦੇ ਨਾਲ ਤਾਲੁਕ ਰੱਖਦਾ, ਉਸ ਦੇ ਲੋਕਾਂ ਦੇ ਨਾਲ ਤਾਲੁਕ ਰੱਖਦਾ, ਨੁਮਾਇੰਦਗੀ ਕਰ ਸਕਦਾ ਔਰ ਇੱਕ ਸਟਰੋਂਗ ਲੀਡਰ ਹੁੰਦਾ। ਜੇ ਇਸ ਤਰ੍ਹਾਂ ਕੀਤਾ ਗਿਆ ਹੁੰਦਾ, ਜੇ ਕੋਈ ਇਹੋ ਜਿਹਾ ਲੀਡਰ ਬਣਾਇਆ ਗਿਆ ਹੁੰਦਾ ਤੇ ਇਧਰੋਂ ਉਧਰੋਂ ਤੋੜਨ ਦੀ ਲੋੜ ਨਾ ਪੈਂਦੀ। ਜਿਵੇਂ ਹੁਸ਼ਿਆਰਪੁਰ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਤੋੜਿਆ, ਜਲੰਧਰ ਦੇ ਵਿੱਚ ਪਵਨ ਕੁਮਾਰ ਟੀਨੂ ਨੂੰ ਤੋੜਿਆ, ਇਹੋ ਜਿਹੀ ਨੌਬਤ ਆਮ ਆਦਮੀ ਪਾਰਟੀ ਦੇ ਵਾਸਤੇ ਨਹੀਂ ਸੀ ਆਉਣੀ ਜੋ ਹਾਲਾਤ ਹੁਣ ਬਣਦੇ ਪਏ ਨੇ, ਜਿਸ ਤਰ੍ਹਾਂ ਦੀ ਸਿਆਸਤ ਹੋ ਰਹੀ ਹੈ। ਖੈਰ, ਪਵਨ ਕੁਮਾਰ ਟੀਨੂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਵਾਸਤੇ ਇਹ ਜ਼ਰੂਰੀ ਵੀ ਹੋ ਗਿਆ ਸੀ ਕਿਉਂਕਿ ਐਨ ਮੌਕੇ ਤੇ ਆ ਕੇ ਉਹਨਾਂ ਦਾ ਸਟਾਰ ਕੰਟੈਸਟੈਂਟ ਉਹਨਾਂ ਨੂੰ ਛੱਡ ਕੇ ਚਲਾ ਗਿਆ। ਹਾਲਾਂਕਿ ਉਹਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਕਿ ਸੁਸ਼ੀਲ ਕੁਮਾਰ ਰਿੰਕੂ ਇਕੱਲਿਆਂ ਕੁਝ ਵੀ ਨਹੀਂ ਹੈ, ਸੁਸ਼ੀਲ ਕੁਮਾਰ ਰਿੰਕੂ ਇਕੱਲਿਆਂ ਕੁਝ ਨਹੀਂ ਕਰ ਸਕਦੇ, ਪਰ ਇਹ ਉਹ ਵੀ ਜਾਣਦੇ ਨੇ ਕਿ ਸੁਸ਼ੀਲ ਕੁਮਾਰ ਰਿੰਕੂ ਨੇ ਇੱਕ ਵੱਡਾ ਨਾਮ ਤੇ ਇੱਕ ਵੱਡਾ ਚਿਹਰਾ ਆਪਣਾ ਬਣਾ ਲਿਆ ਸੀ। ਖੈਰ, ਸੁਸ਼ੀਲ ਕੁਮਾਰ ਰਿੰਕੂ ਤੋਂ ਬਾਅਦ ਕੋਈ ਇਹੋ ਜਿਹਾ ਲੀਡਰ ਉਹਨਾਂ ਨੂੰ ਚਾਹੀਦਾ ਸੀ ਜਿਹੜਾ ਲੀਡਰ ਸੁਸ਼ੀਲ ਕੁਮਾਰ ਰਿੰਕੂ ਦੀ ਥਾਂ ਖੜਿਆ ਕੀਤਾ ਜਾ ਸਕੇ ਔਰ ਉਸ ਨੂੰ ਜਿਤਾਇਆ ਜਾ ਸਕੇ। ਹੁਣ ਇਹ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਵਾਸਤੇ ਵੀ ਇੱਕ ਚੁਣੌਤੀ ਹੋਵੇਗੀ ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਵੀ ਕਾਂਗਰਸ ਚੋਂ ਲਿਆ ਕੇ ਤੇ ਐਮਪੀ ਬਣਾ ਦਿੱਤਾ ਸੀ। ਹੁਣ ਉਹੀ ਸੁਸ਼ੀਲ ਕੁਮਾਰ ਰਿੰਕੂ ਐਂਟੀ ਪਾਰਟੀ 'ਚ ਨੇ, ਭਾਜਪਾ 'ਚ ਨੇ ਔਰ ਉਸੇ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਸਿੱਧਾ ਟਾਕਰਾ ਜਿਹੜਾ ਆਮ ਆਦਮੀ ਪਾਰਟੀ ਦਾ ਹੋ ਸਕਦਾ ਤੇ ਇੱਥੇ ਵੀ ਆਮ ਆਦਮੀ ਪਾਰਟੀ ਨੂੰ ਹੁਣ ਜ਼ੋਰ ਲਾਣਾ ਪਊਗਾ ਜੇ ਆਮ ਆਦਮੀ ਪਾਰਟੀ ਨੇ ਆਪਣੀ ਇਹ ਸੀਟ ਜਿਹੜੀ ਹੈ ਉਹ ਬਰਕਰਾਰ ਰੱਖਣੀ ਹੈ। ਜੋ ਵੀ ਹੋਏਗਾ ਦੇਖਣਾ ਹੋਵੇਗਾ, ਜਾਂ ਫਿਰ ਜਲੰਧਰ ਸੀਟ ਦਾ ਵੀ ਸੰਗਰੂਰ ਵਾਲਾ ਹਾਲ ਹੁੰਦਾ ਉਹ ਸਮਾਂ ਦੱਸੇਗਾ, ਕਿਉਂਕਿ ਜੋ ਸਮੀਕਰਨ ਚੱਲਦੇ ਪਏ ਨੇ ਉਹ ਚਰਨਜੀਤ ਸਿੰਘ ਚੰਨੀ ਦੇ ਨਾਲ ਨੇ। ਚਰਨਜੀਤ ਸਿੰਘ ਚੰਨੀ ਕਾਂਗਰਸ ਵੱਲੋਂ ਉਮੀਦਵਾਰ ਨੇ ਔਰ ਪ੍ਰਚਾਰ ਦੇ ਵਿੱਚ ਐਨ ਜੁਟ ਗਏ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.